ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਭਾਈ Balwant Singh Rajoana ਦੇ ਕੇਸ ਦੇ ਸੰਬੰਧੀ। ਪੰਦਰਾਂ ਅਕਤੂਬਰ ਜੋ ਅੱਜ ਦੇ ਦਿਨ ਭਾਈ Balwant Singh Rajoana ਦੀ ਸੁਣਵਾਈ ਦਾ ਦਿਨ ਸੀ, ਜੋ ਕਿ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਉਹਨਾਂ ਦੇ ਕੇਸ ਦੀ ਸੁਣਵਾਈ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਣੀ ਸੀ। ਸੁਪਰੀਮ ਕੋਰਟ ਨੇ ਉਹਨਾਂ ਦੀ ਕੇਸ ਦੀ ਜਿਹੜੀ ਸੁਣਵਾਈ ਹੈ ਉਹ ਅੱਜ ਇਨਲਿਸਟ ਹੀ ਨਹੀਂ ਕੀਤੀ। ਕਹਿਣ ਦਾ ਕੀ ਭਾਵ ਹੈ ਕਿ ਜੋ ਜੋ ਵੀ ਕੇਸ ਦੀ ਸੁਣਵਾਈ ਹੋਣੀ ਹੁੰਦੀ ਹੈ, ਉਹਨੂੰ ਇੱਕ ਉਸ ਦਿਨ ਸੁਬਾਹ ਵੈਬਸਾਈਟ ਦੇ ਉੱਪਰ ਵੀ ਦੱਸਿਆ ਜਾਂਦਾ ਹੈ ਕਿ ਅੱਜ ਕਿਹੜੇ-ਕਿਹੜੇ ਕੇਸ ਦੀ ਸੁਣਵਾਈ ਹੈ, ਜਾਂ ਜਿਹੜਾ ਅਦਾਲਤ ਦੇ ਬਾਹਰ ਨੋਟਿਸ ਬੋਰਡ ਲਗਾਇਆ ਹੁੰਦਾ ਉਸ ਦੇ ਉੱਪਰ ਵੀ ਜਿਹੜੀ ਹੈ ਉਹ ਡਿਸਪਲੇ ਕੀਤਾ ਜਾਂਦਾ ਹੈ ਕਿ ਅੱਜ ਕਿਸ ਕਿਸ ਕੇਸ ਦੀ ਸੁਣਵਾਈ ਹੈ, ਜੋ ਕਿ ਅੱਜ ਸੁਪਰੀਮ ਕੋਰਟ ਦੇ ਉਸ ਵੈਬਸਾਈਟ ਦੇ ਉੱਪਰ ਔਰ ਜੋ ਬਾਹਰ ਨੋਟਿਸ ਬੋਰਡ ਲੱਗਿਆ ਹੁੰਦਾ ਹੈ ਉਹਦੇ ਉੱਪਰ ਭਾਈ ਰਾਜੋਆਣਾ ਦੇ ਜਿਹੜਾ ਕੇਸ ਸੀ ਉਹ ਇਨਲਿਸਟ ਹੀ ਨਹੀਂ ਕੀਤਾ ਗਿਆ। ਤਾਂ ਵਕੀਲਾਂ ਨੂੰ ਜਾਂ ਜਿਹੜੇ ਉਸ ਕੇਸ ਦੀ ਜਾਣਕਾਰੀ ਦੇ ਲਈ ਉੱਥੇ ਪਹੁੰਚੇ ਸਨ, ਉਹਨਾਂ ਨੂੰ ਇਹ ਸੀ ਕਿ ਸ਼ਾਇਦ ਕੋਈ ਸਪਲੀਮੈਂਟਰੀ ਅਪਣਾਈ ਜਾਏਗੀ, ਜਿਹਦੇ ਵਿੱਚ ਇਹ ਹੁੰਦਾ ਹੈ ਕਿ ਮੌਕੇ ਤੇ ਦੱਸਿਆ ਜਾਂਦਾ ਹੈ ਕਿ ਤੁਹਾਡੇ ਕੇਸ ਦੀ ਸੁਣਵਾਈ ਹੈ, ਪਰ ਪੂਰਾ ਦਿਨ ਬੀਤ ਜਾਣ ਤੋਂ ਬਾਅਦ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਪਡੇਟ ਨਹੀਂ ਸੀ। ਤਾਂ ਭਾਈ ਰਾਜੋਆਣਾ ਦੇ ਕੇਸ ਦੀ ਜਿਹੜੀ ਸੁਣਵਾਈ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ। ਜਿਵੇਂ ਕਿ ਕੱਲ੍ਹ ਜਿਹੜੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਭਾਈ Balwant Singh Rajoana ਦੀ ਜਿਹੜੀ ਸੁਣਵਾਈ ਹੈ ਉਹ ਟਾਲ ਦਿੱਤੀ ਗਈ ਹੈ। ਔਰ ਕਿਉਂਕਿ ਦੂਸਰੀ ਗੱਲ ਇਹ ਹੈ ਕਿ ਦੇਖਿਆ ਇਹ ਵੀ ਜਾ ਰਿਹਾ ਕਿ ਇਹ ਜਿਹੜੀ ਸੁਣਵਾਈ ਹੈ ਜਾਣਬੁੱਝ ਕੇ ਵਾਰ-ਵਾਰ ਜਿਹੜੀ ਹੈ ਉਹ ਟਾਲ ਦਿੱਤੀ ਜਾਂਦੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਪਿਛਲੀ ਸੁਣਵਾਈ ਦੇ ਦੌਰਾਨ ਬਹੁਤ ਸਖਤ ਰੁਖ ਅਪਣਾਇਆ ਸੀ ਕਿ ਸਰਕਾਰ ਨੂੰ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਬਹੁਤ ਟਾਈਮ ਤੁਸੀਂ ਲੈ ਲਿਆ, ਕਿਉਂਕਿ ਦੇਖਿਆ ਇਹ ਗਿਆ ਕਿ ਪਿਛਲੇ ਇੱਕ ਸਾਲ ਦੇ ਵਿੱਚ ਘੱਟ ਤੋਂ ਘੱਟ ਛੇ ਵਾਰੀ ਸਰਕਾਰ ਨੇ ਇਸ ਕੇਸ ਦੇ ਵਿੱਚ ਟਾਈਮ ਲੈ ਲਿਆ ਸੀ। ਪਰ ਪਿਛਲੀ ਤਰੀਕ ਤੇ ਸੁਪਰੀਮ ਕੋਰਟ ਨੇ ਸਖਤ ਆਦੇਸ਼ ਜਾਰੀ ਕੀਤੇ ਸਨ ਕਿ ਸਰਕਾਰ ਆਪਣਾ ਰੁਖ ਜਿਹੜਾ ਉਹ ਭਾਈ ਰਾਜੋਆਣਾ ਦੇ ਕੇਸ ਦੇ ਵਿੱਚ ਸਪਸ਼ਟ ਕਰੇ। ਔਰ ਅਗਲੀ ਗੱਲ ਜਿਹੜੀ ਹੈ ਕਿ ਆਪਾਂ ਜਾਣਦੇ ਹੀ ਹਾਂ ਕਿ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਉਹਨਾਂ ਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੀ ਹੈ ਉਹ ਸੁਣਾ ਦਿੱਤੀ ਗਈ ਸੀ ਔਰ ਉਸ ਸਾਲ ਦੇ ਵਿੱਚ ਉਹਨਾਂ ਨੂੰ ਇਹ ਫਾਂਸੀ ਜਿਹੜੀ ਲੱਗਣੀ ਸੀ। ਪਰ ਬਹੁਤ ਸਾਰਿਆਂ ਦੇ ਕਹਿਣ ਦੇ ਬਾਵਜੂਦ ਵੀ ਭਾਈ ਰਾਜੋਆਣਾ ਨੇ ਆਪਣੇ ਲਈ ਰਹਿਮ ਦੀ ਪਟੀਸ਼ਨ ਦਾਇਰ ਕਰਨ ਤੋਂ ਇਨਕਾਰ ਕੀਤਾ ਸੀ। ਫਿਰ ਜਿਹੜੀ ਸਿੱਖ ਕੌਮ ਦੀ ਨੁਮਾਇੰਦਾ ਜਥੇਬੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਵੱਲੋਂ ਜਿਹੜੀ ਹੈ ਉਹ ਮਰਸੀ ਪਟੀਸ਼ਨ, ਰਹਿਮ ਦੀ ਅਪੀਲ ਰਾਸ਼ਟਰਪਤੀ ਕੋਲ ਦਾਇਰ ਕੀਤੀ ਗਈ ਸੀ, ਪਰ ਜਿਸ ਤੇ ਤੇਰਾਂ ਸਾਲ ਹੁਣ ਬੀਤ ਚੁੱਕੇ ਹੈ, ਪਰ ਰਾਸ਼ਟਰਪਤੀ ਵੱਲੋਂ ਵੀ ਇਹਦੇ ਉੱਪਰ ਜਿਹੜਾ ਉਹ ਕੋਈ ਫੈਸਲਾ ਨਹੀਂ ਦਿੱਤਾ ਗਿਆ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸੁਪਰੀਮ ਕੋਰਟ ਸਰਕਾਰ ਨੂੰ ਤਾਂ ਹੁਕਮ ਜਾਰੀ ਕਰ ਸਕਦੀ ਹੈ ਕਿਸੇ ਵੀ ਕੇਸ ਦੇ ਸਬੰਧ ਦੇ ਵਿੱਚ, ਪਰ ਰਾਸ਼ਟਰਪਤੀ ਨੂੰ ਹੁਕਮ ਨਹੀਂ ਜਾਰੀ ਕਰ ਸਕਦੀ। ਜਾਂ ਤਾਂ ਅਪੀਲ ਕਰ ਸਕਦੀ ਹੈ ਕਿ ਇਸ ਇਸ ਕੇਸ ਦੇ ਵਿੱਚ ਆਪਣਾ ਫੈਸਲਾ ਦਿਓ, ਜਾਂ ਫਿਰ ਕੋਈ ਦਲੀਲ ਦੇ ਸਕਦੀ ਹੈ ਕਿ ਤੁਸੀਂ ਇਸ ਤਰੀਕੇ ਨਾਲ ਇਹਦੇ ਉੱਪਰ ਫੈਸਲਾ ਦਿਓ। ਆਦੇਸ਼ ਨਹੀਂ ਜਾਰੀ ਕਰ ਸਕਦੀ, ਕਿਉਂਕਿ ਸੁਪਰੀਮ ਕੋਰਟ ਤੋਂ ਉੱਪਰ ਦੀ ਪੋਜੀਸ਼ਨ ਹੈ ਜੋ ਕਾਨੂੰਨ ਦੇ ਵਿੱਚ ਰਾਸ਼ਟਰਪਤੀ ਦੀ ਹੈ, ਸੰਵਿਧਾਨ ਦੇ ਵਿੱਚ। ਇਸ ਕਰਕੇ ਜ਼ਿਕਰਯੋਗ ਹੈ ਇਹ ਵੀ ਹੈ ਕਿ ਭਾਈ ਰਾਜੋਆਣਾ ਜਿਹੜਾ ਫਾਂਸੀ ਉਹਨਾਂ ਨੂੰ ਸੁਣਾਈ ਗਈ ਸੀ, ਉਹਨਾਂ ਨੇ ਅਪੀਲ ਨਹੀਂ ਕੀਤੀ ਸੀ। ਐਸਜੀਪੀਸੀ ਨੇ ਜਿਹੜੀਆਂ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜਾ ਅਪੀਲ ਉਹਨਾਂ ਦੀ ਜਿਹੜੀ ਕੀਤੀ ਸੀ। ਪਰ ਆਪਾਂ ਹੁਣ ਕੀ ਦੇਖ ਰਹੇ ਹਾਂ ਕਿ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਉਹ ਸਿਰਫ ਇਸ ਕੇਸ ਦੇ ਉੱਪਰ ਆਪਣੀ ਸਿਆਸਤ ਕਰ ਰਹੀਆਂ, ਕਿਉਂਕਿ ਘੱਟੋ ਘੱਟ ਪੰਦਰਾਂ ਸਾਲ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਰਾਜ ਕੀਤਾ ਜਦੋਂ ਤੋਂ ਇਹ ਭਾਈ ਸਾਹਿਬ ਦਾ ਕੇਸ ਹੈਗਾ, ਤਾਂ ਇੱਕ ਵਾਰ ਵੀ ਇਹਨਾਂ ਨੇ ਜਿਹੜੀ ਹੈ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਚਾਰਾਜੋਈ ਨਹੀਂ ਕੀਤੀ। ਜੇ ਕੀਤੀ ਹੁੰਦੀ ਤਾਂ ਅੱਜ ਉਹ ਘੱਟੋ ਘੱਟ ਖੁੱਲ੍ਹ ਕੇ ਦੱਸ ਸਕਦੇ ਸੀ ਕਿ ਅਸੀਂ ਇਹਨਾਂ ਦੇ ਕੇਸਾਂ ਦੇ ਵਿੱਚ ਭਾਰਤ ਸਰਕਾਰ ਦੇ ਕੋਲ ਜਾਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਕੀ ਚਾਰਾਜੋਈ ਕੀਤੀ ਹੈ। ਆ ਪਿੱਛੇ ਜੇ ਹੁਣ ਇੱਕ ਦੋ ਦਿਨ ਪਹਿਲਾਂ ਸਿਰਫ ਇਹੀ ਬਿਆਨ ਆਇਆ ਸੀ ਕਿ ਜੋ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਸੀ ਕਿ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਕਿ ਜੋ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੀਂ ਜਯੰਤੀ ਦੇ ਉੱਪਰ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਉਸ ਨੂੰ ਲਾਗੂ ਕਰੇ। ਪਰ ਖੁਦ ਕਦੀ ਵੀ ਇਹਨਾਂ ਪੰਦਰਾਂ ਸਾਲਾਂ ਦੇ ਵਿੱਚ ਜਦੋਂ ਇਹਨਾਂ ਨੇ ਸੇਵਾ ਇਹਨਾਂ ਨੂੰ ਮਿਲੀ ਹੈ, ਪੰਜਾਬ ਦੀ ਸੇਵਾ ਕਰਨ ਵਾਸਤੇ ਕਹਿ ਲਓ ਰਾਜ ਸੱਤਾ ਮਿਲੀ ਹੈ, ਇਹਨਾਂ ਨੇ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਉਹ ਠੰਡੇ ਬਸਤੇ ਵਿੱਚ ਪਾਇਆ। ਸਿਰਫ ਜਦੋਂ ਚੋਣਾਂ ਆਉਂਦੀਆਂ ਸੀ ਉਦੋਂ ਇਸ ਮੁੱਦੇ ਨੂੰ ਫਿਰ ਬਾਹਰ ਕੱਢ ਕੇ ਇਹਦੇ ਉੱਪਰ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ ਸੀ, ਜਿਵੇਂ ਕਿ ਹੁਣ ਕੇਂਦਰ ਸਰਕਾਰ ਇਸ ਮੁੱਦੇ ਦੇ ਉੱਪਰ ਸਿਆਸੀ ਰੋਟੀਆਂ ਸੇਕ ਰਹੀ ਹੈ। ਇਸ ਮਾਮਲੇ ਦੇ ਵਿੱਚ ਜਦ ਵੀ ਕੋਈ ਅਪਡੇਟ ਹੋਏਗੀ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਧੰਨਵਾਦ।